ਬੇਬੇ ਅੱਜ ਕਹਿੰਦੀ ਮੈਂ ਪੂਰਾ 1.25 ਲੱਖ ਬੂਟਾ ਲਾਉਣਾ ਜੇ। Very good. ਬੇਬੇ ਨੂੰ ਸਾਡੇ ਤੇ ਯਕੀਨ ਹੀ ਨਹੀਂ ਹੈਗਾ। ਬੇਬੇ ਕਹਿੰਦੀ ਮੈਂ ਆਪ ਨਾ ਲਾਊਂ, ਆਪ ਬੂਟੇ ਲਵਾਉਣੇ ਆ।
ਤੇ ਉਹ ਜਦੋਂ ਮੇਰਾ ਪੁੱਤ ਲਾਉਂਦਾ, ਤੂੰ ਤਾਂ ਲਾਉਂਦਾ, ਲਬੜ ਕੱਟੇ ਖੜੇ ਦੋਵੇਂ ਜਾਣੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਆਸ ਕਰਦਾ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਸੋ ਗਰਮੀ ਬੜੀ ਹੋ ਗਈ ਆ। ਗਰਮੀ ਨੂੰ ਮੱਦੇ ਨਜ਼ਰ ਰੱਖਦੇ ਹੋਏ ਕਿ ਅਸੀਂ ਸੋਚ ਰਹੇ ਸੀ ਕਿ ਗਰਮੀ ਨੂੰ ਕਿਸ ਤਰੀਕੇ ਨਾਲ ਭਜਾਇਆ ਜਾਵੇ, ਕਿਉਂਕਿ ਯਾਰ ਗਰਮੀ ਹੁਣ ਕਿਤੇ ਵੀ ਜਾਈਏ, ਖੇਤ ਜਾ ਵੜੀਏ, ਉੱਥੇ ਛਾਂ ਚਾਹੀਦੀ ਹੈ, ਘਰੇ ਹੋਈਏ ਆਪਾਂ ਨੂੰ ਹੁੰਦਾ ਬਾਹਰ ਕੋਈ ਦਰਖਤ ਲੱਗਾ ਹੋਵੇ, ਵਧੀਆ ਛਾਂ ਚਾਹੀਦੀ ਆ। ਸੋ ਇਸ ਚੀਜ਼ ਨੂੰ ਮੱਦੇ ਨਜ਼ਰ ਰੱਖਦੇ ਹੋਏ ਅੱਜ ਅਸੀਂ ਸੋਚਿਆ ਕਿ ਅਸੀਂ ਅੱਜ ਸੋਹਣੇ ਸੋਹਣੇ ਨਵੇਂ ਨਵੇਂ ਬੂਟੇ ਲੈ ਕੇ ਆਵਾਂਗੇ, ਕੁਝ ਫਲਾਂ ਵਾਲੇ ਲੈ ਕੇ ਆਵਾਂਗੇ, ਕੁਝ ਛਾਂ ਵਾਲੇ ਲੈ ਕੇ ਆਵਾਂਗੇ। ਬੇਬੇ ਕਹਿੰਦੀ ਜੋ ਮਰਜ਼ੀ ਹੋ ਜਾਏ, ਮੈਂ ਵੀ ਨਾਲ ਹੀ ਜਾਣਾ।
ਮੈਂ ਤਾਂ ਨਾਲ ਹੀ ਜਾਣਾ, ਤੁਸੀਂ ਬੂਟੇ ਗਲਤ ਚੱਕ ਲਿਆਓ ਤੇ ਫਿਰ ਅਗਲਿਆਂ ਨੇ ਵਾਪਸ ਨਹੀਂ ਕਰਨੇ।
ਅੱਛਾ, ਜੇ ਤੁਸੀਂ ਗਏ ਫੇਰ?
ਤੇ ਫਿਰ ਮੈਂ ਚੰਗੇ ਲੈ ਕੇ ਆਉਂਗੀ ਤੇ ਵਾਪਸ ਕਰਨ ਵਾਲੇ ਲਿਆਉਂਦੀ ਨਹੀਂ।
<laughs> ਲਓ ਜੀ, ਸੋ ਵਾਪਸ ਕਰਨ ਦੀ ਫਿਰ ਆਪਾਂ ਨੂੰ ਲੋੜ ਹੀ ਨਾ ਪਊਗੀ।
ਹਾਂ।
ਕਿਉਂਕਿ ਹਨਾ ਬੂਟਿਆਂ ਨਾਲ ਹੀ ਸਾਰਾ ਕੁਝ ਆ, ਹਰਿਆਲੀ ਆ ਤੇ ਸਭ ਕੁਝ ਆ।
ਬੂਟਿਆਂ ਨਾਲ ਹੀ ਲੱਗਣੀ ਛਾਂ, ਬੂਟਿਆਂ ਨਾਲ ਹੀ ਬਣਨਾ।
ਹਾਂ, ਕਿਹੜੇ ਕਿਹੜੇ ਬੂਟੇ ਲਿਆਉਣੇ ਬੇਬੇ, ਦੱਸ?
ਲੀਚੀ, ਸੰਤਰੇ, ਅਮਰੂਦ, ਪਪੀਤਾ।
ਹੋਰ?
ਲੀਚੀ ਤੇ ਉਹ ਆਖਣਾ
ਲੀਚੀ ਦੋ ਵਾਰੀ। ਦੋ ਬੂਟੇ ਲੈ ਕੇ ਆਉਣੇ ਲੀਚੀ ਦੇ। ਲੀਚੀ ਦੇ ਦੋ ਬੂਟੇ। ਹੈਂ?
ਦੂਜੇ ਉਹ ਕੀ ਉਹਨੂੰ ਆਂਹਦੇ ਨੇ ਜਿਹੜੇ ਖਾਂਦੇ ਨੇ, ਕੀ ਆਂਹਦੇ ਨੇ, ਮੈਂ ਤਾਂ ਉਹਨਾਂ ਦਾ ਚੇਤਾ ਹੀ ਭੁੱਲ ਜਾਂਦਾ।
ਕਿਹਦਾ?
ਤੇ ਮੈਨੂੰ ਕਿ ਵੀ ਲੱਗੇ ਬਾਹਲੇ ਸੋਹਣੇ, ਕੀ ਉਹ?
ਆੜੂ।
ਆੜੂ ਨਹੀਂ, ਦੂਜੇ।
ਚੀਕੂ।
ਚੀਕੂ, ਚੀਕੂ, ਆੜੂ।
ਅੰਬ।
ਪੇਂਦੂ ਬੇਰੀ, ਅੰਬ, ਕਾਠੀ ਬੇਰੀ।
ਘਰੇ ਸਬਜ਼ੀ ਮੰਡੀ ਲਾਉਣੀ ਆ। ਅੱਜ ਸਾਰੇ ਲੈ ਆਉਣੇ ਆ।
ਉਹ ਸਾਰੇ ਲਿਆਉਣੇ ਆ।
ਤੇ ਇਹਨਾਂ ਨੂੰ ਵੀ ਨਾਲ ਲੈ ਕੇ ਜਾਣਾ।
ਇਹਨਾਂ ਨੂੰ ਲੈ ਜਾ, ਇਹ ਵੀ ਉੱਥੇ।
ਆ ਬਹੁਤ ਸ਼ੈਤਾਨ ਆ ਭਾਈ ਡਾਲਰ ਸਾਡਾ, ਇਹ ਕੋਈ ਵੀ ਚੀਜ਼ ਆ, ਉਹਦੇ ਦੰਦੀਆਂ ਵੱਢਦਾ ਰਹਿੰਦਾ।
ਛੱਡਦਾ ਹੀ ਨਹੀਂ।
ਇਹ ਤਾਂ ਨਾ ਕੱਲ ਤੇਰੀ ਚੱਪਲ ਨਾ ਲੱਭੇ, ਮੀਂਹ ਪੈਂਦਾ ਸੀ ਤੇ ਮੇਰੀਆਂ ਗਿੱਲੀਆਂ ਹੋ ਗਈਆਂ, ਮੈਂ ਅੰਦਰੋਂ ਪਾ ਕੇ ਤੇ ਤੇਰੀ ਚੱਪਲ ਲਾਹਤੀ ਇੱਥੇ, ਤੇ ਮੈਂ ਚੱਪਲ ਲੱਭੀ ਜਾਵਾਂ, ਸਵੇਰੇ ਗਈ ਦੋਵੇਂ ਚੱਪਲਾਂ ਉੱਥੇ ਪਈਆਂ, ਮੈਂ ਕਿਹਾ ਚੱਪਲ।
ਇਹ ਬਹੁਤ, ਇਹਦੇ ਕਾਰਨਾਮੇ ਦਿਖਾਈਏ। ਆਰਟਿਸਟ ਜੀ ਸਾਡੇ। ਆਹ ਵੇਖ ਲਓ, ਸਾਰਾ ਮੈਟ ਖਾ ਗਿਆ। ਇਹਦਾ ਤੇ ਤੇਰੇ ਭੁੰਡੀ ਤੇਰੇ ਪੈ ਜਾਣਾ ਤੇਰੇ।
ਕੁੱਟਣ ਨੂੰ ਨਹੀਂ ਜੀ ਕਰਦਾ ਕਿਉਂਕਿ ਜ਼ਿਆਦਾ ਛੋਟਾ ਹੈ।
ਕਿਊਟ ਜਿਹਾ। ਡੈਡੀ ਜੀ, ਕਿਹੜੇ ਦੱਸੋ, ਤੁਸੀਂ ਸਿਆਣੇ ਹੋ, ਕਿਹੜੇ ਬੂਟੇ ਲੈ ਲੂ ਕੇ ਆਈਏ?
ਯਾਰ, ਰੁੱਤ ਦੇ ਹਿਸਾਬ ਨਾਲ ਲਿਆਈਂ।
ਤੇ ਫਲਾਂ ਫੁਲਾਂ ਵਾਲੇ, ਛਾਂ ਛੂੰ ਵਾਲੇ।
ਛਾਂ ਵਾਲੇ, ਫਲਾਂ ਵਾਲੇ, ਨਿੰਮ ਲਿਆਈਂ।
ਆ ਖੇਤ ਵਾਸਤੇ ਲੈ ਆਈਏ?
ਹਾਂ, ਖੇਤ ਵਾਸਤੇ।
ਕਿਹੜੀਆਂ ਨਿੰਮਾਂ ਲਿਆਉਣੀਆਂ ਸੱਚ?
ਦੇਸੀ ਨਿੰਮ ਹੁੰਦੀ ਜਿਹੜੀ ਪਹਿਲੀ।
ਇੱਕ ਦੇਸੀ ਨਿੰਮ ਹੁੰਦੀ ਆ, ਇੱਕ ਨਾ ਨਹੀਂ ਆਉਂਦਾ ਦੂਜੀ।
ਗੁੰਮ ਡੇਕ।
ਗੁੰਮ ਡੇਕ।
ਗੁੰਮ ਡੇਕ।
ਸੋ ਉੱਥੇ ਜਾ ਕੇ ਤੁਹਾਨੂੰ ਕਾਲ ਕਰਾਂਗੇ, ਤੁਸੀਂ ਕਾਲ ਪਿਕ ਕਰ ਲਿਓ। ਤੇ ਬੇਬੇ ਚੱਲੀਏ ਫਿਰ?
ਚਲੋ, ਚਲੋ।
ਲੈ ਕੇ ਕਿੱਥੋਂ ਆਈਏ ਡੈਡੀ ਜੀ?
ਫਿਰ ਸ਼ਹਿਰ ਹੈਗੀ ਨਰਸਰੀ, ਉੱਥੇ ਲਿਆਏ ਜਾ।
ਅੱਛਾ, ਗੁੱਲਗੜ੍ਹੀ ਤੋਂ ਇੱਧਰ, ਉਹ ਫਿਰੋਜ਼ਸ਼ਾਹ?
ਹਾਂ, ਫਿਰੋਜ਼ਸ਼ਾਹ, ਛੋਟੀ ਨਗਰ ਤੋਂ ਫਿਰੋਜ਼ਸ਼ਾਹ।
ਉਹਨਾਂ ਨੂੰ ਕਹ ਵੇਖ ਕੇ ਤੇ ਪੱਤੇ ਝੜ ਗਏ ਤੇ ਥੋੜੇ ਵਾਪਸ ਕਰ ਦੇਣੇ ਆ।
ਬੇਬੇ, ਤਾਂ ਹੀ ਤਾਂ ਤੈਨੂੰ ਲੈ ਕੇ ਚੱਲੇ, ਸਾਡੀ ਬੌਸ ਲੇਡੀ।
ਹਾਂ, ਤੇ ਉਹ ਲਿਆਉਣੇ।
ਚੱਲੀਏ ਬੌਸ?
ਇਹਨਾਂ ਬੂੰਗਿਆਂ ਨੂੰ ਵੀ ਲੈ ਚੱਲੇ, ਵਾ ਲੜੀ ਆ।
ਇਹਦੇ ਐਂ ਲੱਗੇ ਰਹਿੰਦੇ।
ਤੈਨੂੰ ਪਤਾ ਇੱਕ ਵਾਰੀ ਕੀ ਕੀਤਾ ਸੀਗਾ?
ਕਿਹਨੇ?
ਜਦੋਂ ਆਪਣਾ ਡਾਲਰ ਤੇ ਜਿੰਮੀ ਹੁੰਦੇ ਸੀ।
ਹਾਂ।
ਨਵੀਂ ਨਹੀਂ ਸੱਚ, ਯੂਰੋ ਸੀਗਾ ਉਦੋਂ। ਉਦੋਂ ਹਾਏ, ਉਦੋਂ ਫਿਰੋਜ਼ਪੁਰੋਂ ਲਿਆਂਦੇ ਬੂਟੇ, ਲਿਆ ਕੇ ਇੱਥੇ ਰੱਖ ਤੇ।
ਉਹ ਤੇ ਬਾਹਲਾ ਸ਼ੈਤਾਨ।
ਜਦੋਂ ਵੇਖਿਆ ਜੜ੍ਹਾਂ ਅੱਡ ਤੇ ਮੁੱਢ ਅੱਡ, ਸਵੇਰੇ ਆ ਗਿਆ।
ਉਹ ਸਾਰੇ ਖਾ ਗਿਆ ਹੈ ਨਾ। ਆਵੇ ਆ ਬੜਾ ਸੋਹਣਾ ਬੂਟਾ ਲਾਇਆ ਹੋਇਆ ਗਮਲੇ 'ਚ ਅਸੀਂ। ਆਵੇ ਨਾਰੀਅਲ ਵਾਲਾ ਬੂਟਾ ਲਾਇਆ ਹੋਇਆ, ਕਿੱਡੇ ਸੋਹਣੇ ਨਾਰੀਅਲ।
ਚਲੋ ਵੀ ਚੱਲੀਏ ਯਾਰ। ਬੇਬੇ, where we are going?
ਹਾਂ। We are going. We are
We are going.
We are going. We are going.
We are going.
We are going.
ਆਪਾਂ ਕਿੱਥੇ ਜਾ ਰਹੇ ਹਾਂ, ਦੱਸੋ?
ਅਸੀਂ ਲੈਣ ਚੱਲੇ ਬੂਟੇ ਨਰਸਰੀ ਚੋਂ।
ਨਰਸਰੀ ਚੋਂ, LKG ਚੋਂ ਕਿ UKG ਚੋਂ?
UKG ਚੋਂ, LKG ਚੋਂ, ਤੂੰ ਕੁਛ ਸਮਝਦਾ, ਕੋਈ ਨਰਸਰੀ ਸਮਝ ਲੈ। ਹਾਂ।
ਤੇ
ਅਨਪੜ੍ਹਾਂ ਤੇ ਤਾਂ ਇਹ ਹੈਗੀ ਆ ਨੰਦਾ ਨਰਸਰੀ।
ਹਾਂ।
ਜਿਹੜੇ ਪੜ੍ਹੇ ਲਿਖੇ ਆ ਉਹਨਾਂ ਤੇ UKG।
ਝੂਠ ਹੀ ਨਾ ਹੋਵੇ ਤੇ। ਤੇ ਬੇਬੇ, ਕੀ ਕਹਿੰਦੇ ਆ, ਆਪਾਂ ਕਿਹੜੇ ਪਿੰਡ ਚੱਲੇ ਆ?
ਆਪਾਂ ਚੱਲੇ ਪਹਿਲਾਂ ਕੁੱਲਗੜੀ, ਕੁੱਲਗੜ੍ਹਾ ਤੋਂ ਮੁੜ ਕੇ ਫਿਰ ਸ਼ਹਿਰ ਚਲੇ ਜਾਵਾਂਗੇ।
ਫਿਰੋਜ਼ਸ਼ਾਹ।
ਫਿਰੋਜ਼ਸ਼ਾਹ।
ਉਹ ਸੀਟ ਬੈਲਟ ਲਾ ਬੇਬੇ, ਤੂੰ ਸੀਟ ਬੈਲਟ ਨਹੀਂ ਲਾਈ।
ਤੇ ਮੈਂ ਕਿਹਾ ਚੰਡੀਗੜ੍ਹ ਚੱਲੀ ਆ, ਸੀਟ ਬੈਲਟ ਲਾਵਾਂ, ਐਵੇਂ ਵਾਧੂ ਲੀੜੇ ਇਕੱਠੇ ਕਰ ਦੇਣਾ।
ਬੇਬੇ, ਸੇਫਟੀ ਹੁੰਦੀ ਆ ਆਪਣੀ ਲਾਈਫ।
ਨਹੀਂ, ਸੇਫਟੀ ਸ਼ਹਿਰਾਂ ਬਾਜ਼ਾਰਾਂ ਚ ਨਹੀਂ, ਸ਼ਹਿਰ ਸੜਕਾਂ ਤੇ ਥੋੜ੍ਹਾ ਹੁੰਦੀ ਸੇਫਟੀ।
ਚੱਲ ਆਪਾਂ ਇਕੱਠੇ ਲਾਉਣੇ ਆਪਾਂ।
ਹਾਂ, ਸ਼ਹਿਰ ਬਾਜ਼ਾਰ ਹੋਵੇ ਤੇ।
ਮੈਂ ਬੇਬੇ ਨੂੰ ਸੀਟ ਬੈਲਟ ਦਾ ਕਹੀ, ਸੀਟ ਬੈਲਟ ਨਹੀਂ ਲਾਉਂਦੀ, ਲਾਉਂਦਾ Harman.
ਸੀਟ ਬੈਲਟ ਸ਼ਹਿਰ ਵਿੱਚ ਜਾਈ ਲਾਈ।
ਲਓ ਜੀ, ਇੱਧਰ ਕੰਮ ਸ਼ੁਰੂ ਹੋ ਚੁੱਕਿਆ, ਕੱਦੂ ਹੋ ਗਿਆ ਤੇ ਝੋਨੇ ਦਾ ਕੰਮ ਸ਼ੁਰੂ ਹੋ ਗਿਆ ਜੀ।
ਠੰਡੀ ਠੰਡੀ ਹਵਾ ਆਉਂਦੀ ਕਿ ਝੋਨੇ ਦੀ, ਪਾਣੀ ਛੱਡਿਆ ਲੋਕਾਂ ਦਾ ਖੇਤਾਂ ਦੇ ਵਿੱਚ।
ਸੱਜਣੋ, ਤੁਸੀਂ ਵੀ ਕਮੈਂਟ ਕਰਕੇ ਜਰੂਰ ਦੱਸਿਓ, ਤੁਸੀਂ ਝੋਨਾ ਲਾਉਣਾ ਸ਼ੁਰੂ ਕਰਤਾ ਕਿ ਹਲੇ ਕੱਦੂ ਕੁੱਦੂ ਕਰਨਾ ਸਾਡੇ ਵਾਂਗੂ?
ਅਸੀਂ ਤਾਂ ਅਜੇ ਲੱਗੇ ਨਹੀਂ ਕਰਨ, ਸਾਡੀ ਪਨੀਰੀ ਕੁਛ ਲੇਟ ਆ ਥੋੜ੍ਹੀ ਜਿਹੀ।
ਅਸਲ ਥੋੜ੍ਹੀ ਨੀ ਬੇਬੇ, ਵਾਹਵਾ ਹੀ ਲੇਟ ਆ।
ਚੱਲ ਕੋਈ।
ਸੋ ਇਸੇ ਗੱਲ ਕਰਕੇ ਨਾ, ਕਿਉਂਕਿ ਅੱਗੇ ਹੁਣ ਆ ਰਹੀ ਹੈ ਗਰਮੀ।
ਹਾਂ।
ਗਰਮੀ ਤੁਹਾਨੂੰ ਪਤਾ ਧੁੱਪੇ ਇੰਨਾ ਕੁ ਔਖਾ ਹੋ ਜਾਂਦਾ। ਸੋ ਅਸੀਂ ਕਿਹਾ ਚੱਲ ਦਰਖਤ ਲਾਵਾਂਗੇ, ਨਾਲੇ ਛਾਂ ਹੁੰਦੀ ਆ, ਨਾਲੇ ਫਲ ਫਰੂਟ
ਛਾਂ ਹੋ ਜੂ, ਨਾਲੇ ਬਣੇ, ਫਲ ਫਰੂਟ ਲੱਗਣਗੇ। ਅਗਲਾ ਜੇ ਵੇਲੇ ਕਿਵੇਂ ਨਾ ਰੋਟੀ ਕਿਤੇ 2 ਮਿੰਟ ਗਈ ਲੇਟ ਹੋ ਗਈ ਤਾਂ ਉੱਥੋਂ ਤੋੜ ਕੇ ਖਾ ਲੂ ਅਗਲਾ।
ਹਾਂ, ਸਹੀ ਬਾਤ ਆ ਬੇਬੇ।
ਹਾਂ, ਇਹ ਚਾਹੀਦੀ।
Very good, good morning.
ਹਾਂ। ਇਹ ਤਾਂ ਫਲਾਂ ਵਾਲੇ ਬੂਟੇ ਤਾਂ ਜ਼ਰੂਰ ਹੀ ਲਾਉਣੇ ਚਾਹੀਦੇ ਆ ਖੇਤਾਂ ਦੇ ਵਿੱਚ। ਫਾਰਮਾਂ ਨੂੰ ਨਾਲੇ ਗੇੜਾ ਮਾਰੇ, ਨਾਲੇ ਬੂਟਿਆਂ ਦੀਆਂ ਤੋੜ ਤੋੜ ਚੀਜ਼ਾਂ ਖਾਵੇ।
ਤੇ ਨਾਲੇ ਬੂਟਿਆਂ ਨੂੰ ਪਾਣੀ ਲਾਓ।
ਨਾਲੇ ਬੂਟਿਆਂ ਨੂੰ ਪਾਣੀ ਲਾਵੇ।
ਪੁੰਨ ਤੇ ਫਲੀਆਂ।
ਨਾਲੇ ਪੁੰਨ ਨਾਲੇ ਫਲੀਆਂ।
ਬਿਲਕੁਲ।
ਹਾਂ।
ਲਓ ਜੀ, ਕੁੱਲਗੜ੍ਹੀ ਤੋਂ ਸਿੱਧਾ ਹੋ ਗਿਆ ਸੱਜਣੋ ਫਿਰੋਜ਼ਸ਼ਾਹ ਨੂੰ। ਤੇ ਆਹ ਕਿਹੜਾ ਪਿੰਡ ਆ ਗਿਆ ਬੇਬੇ?
ਸ਼ੇਰੂ ਫੇਰ।
ਕਿਹੜਾ?
ਸ਼ੇਰੂ ਫੇਰ। ਭਰਾਵਾ, ਕੀ ਇਹਨੂੰ ਆਂਹਦੇ ਹੁੰਦੇ ਆ?
ਕੀ ਪਿੰਡ ਦਾ ਨਾਂ ਕੀ ਆ?
ਚੇਤਾ ਨਹੀਂ ਭੁੱਲਿਆ ਪਿਆ ਇਹਦਾ ਖਾਲੀ।
ਪਹਿਲਾਂ ਕੀ ਕਿਹਾ ਸੀ?
ਸ਼ੇਰੂ ਫੇਰ।
ਉਹ ਫਿਰੋਜ਼ਸ਼ਾਹ, ਉਹ ਸ਼ੇਰੂ ਫੇਰ ਨਹੀਂ। ਨਹੀਂ, ਇਹ ਯਾਰ ਬੇਬੇ ਮਜ਼ਾਕ ਕਰ ਰਹੀ ਆ। ਇਹ ਕਿਹੜਾ ਪਿੰਡ ਆ ਯਾਰ ਇਹ?
ਇਹਨੂੰ ਖਨੀ ਕੀ ਆਂਹਦੇ ਹੁੰਦੇ ਆ, ਰਾਹ ਚ ਆਉਂਦਾ ਹੁੰਦਾ ਉਹ।
ਬੇਬੇ, ਫੇਰ ਕੀ ਹੋ ਗਿਆ? ਗਲਤੀਆਂ ਇਨਸਾਨਾਂ ਤੋਂ ਹੀ ਹੁੰਦੀਆਂ।
ਨਹੀਂ, ਨਹੀਂ, ਹੀਰੇ ਤਾਂ ਕਿਹੜਾ ਨਹੀਂ ਹੁੰਦੇ ਕਿ ਇਹ ਵਾਧੂ ਕਰਦਾ ਆਪਦੀ।
ਉਹ ਭਾਈ ਆਈ ਕੋਈ ਖੜਾ ਹੀ, ਮੈਂ ਕਿਹਾ ਚੱਲ ਰਾਹ ਪੁੱਛ ਲਈਏ। ਮੈਂ ਉਹਨੂੰ ਕਿਹਾ, ਵੀਰੇ ਨਰਸਰੀ ਕਿਹੜੀ ਕਲਾਸ ਆ? ਉਹ ਵੇਖਿਆ, ਮੈਂ ਸੌਰੀ ਸੌਰੀ, ਨਰਸਰੀ ਕਿਹੜੀ ਸਾਈਡ ਆ?
ਤੇ ਕਲਾਸ ਹੀ ਆ ਉਹ ਵੀ।
ਉਹ ਕਹਿੰਦਾ ਭਾਜੀ ਇੱਧਰ ਖੱਬੇ ਹੱਥ ਹੀ ਆ, ਅੱਗੇ ਜਾ ਕੇ ਰੋਡ ਤੇ ਚੱਲ ਕੋਈ ਨਾ। ਹਾਸਾ ਮਜ਼ਾਕ ਚਲੋ ਚੱਲਦਾ ਰਹਿੰਦਾ। ਕਿਵੇਂ?
ਆ ਖੰਭ ਜਿਹੇ ਬਾਹਲੇ ਲਾਏ ਪਏ ਆ ਵੇ।
ਇਹ ਖੰਭ ਨੀ ਬੇਬੇ, ਡੈਕੋਰੇਸ਼ਨ ਵਾਲੇ ਬੂਟੇ ਨੇ।
ਡੈਕੋਰੇਸ਼ਨ ਆਏ ਤਾਂ ਹੈਗੇ ਆ, ਹੁਣ ਵਾੜੇ ਜਦੋਂ ਡੈਕੋਰੇਸ਼ਨ ਕਰਨੀ ਹੈ ਤਾਂ ਘਰੇ ਕਰਨੀ ਪੈਣੀ ਆ।
ਬੇਬੇ ਕੰਮ ਖਰਾਬ ਹੋ ਗਿਆ। ਬੇਬੇ ਕੰਮ ਖਰਾਬ ਹੋ ਗਿਆ, ਕਹਿੰਦੇ ਵੀ ਨਰਸਰੀ ਹੈ ਹੀ ਨਹੀਂ, ਇਹ ਤੇ ਇਹਨਾਂ ਨੇ ਆਪਦੇ ਲਈ ਲਾਏ ਆ।
ਐਵੇਂ ਮਾਰਦਾ।
ਅੱਗੇ ਆ ਉਹ ਤੇ ਨਰਸਰੀ।
ਸੱਚ ਨਾ ਹੈ?
ਸੱਚੀ ਚੱਲੀਏ।
ਚਲੋ
ਲਓ ਜੀ, ਫਾਈਨਲੀ ਪਹੁੰਚ ਚੁੱਕੇ ਆ ਨਰਸਰੀ ਕੋਲੇ, ਕਿਸਾਨ ਪਲਾਂਟ ਨਰਸਰੀ। ਇੱਥੇ ਕਹਿੰਦੇ ਗਾਰੰਟੀ ਨਾਲ ਬੂਟੇ ਦਿੰਦੇ ਜੀ।
ਠੀਕ ਆ, ਆਪਾਂ ਤਾਂਹੀਓ ਤਾਂ ਨਹੀਂ ਗਮਲੇ ਵੇ ਟੈਂਪੂ ਵੀ ਖੜੇ ਲੱਗਣ ਨੂੰ।
ਬੇਬੇ ਗਮਲੇ ਵੀ ਪਏ ਇੱਥੇ ਦੇ ਹਨਾ ਸਰ? Very good.
ਮੈਂ ਕੋਲ ਸਾਰਾ ਕੁਝ ਹੀ ਆ।
ਚੱਲੀਏ ਫਿਰ। ਲਓ ਜੀ, ਇੱਧਰ ਨਰਸਰੀ ਚੀਂ ਪਾਂ ਚੂੰ ਚੂੰ ਹੋਈ ਜਾਂਦੀ ਇੱਥੇ। ਮਾਹੌਲ ਹੀ ਬੜਾ ਸੋਹਣਾ ਇੱਥੋਂ ਦਾ ਤੇ ਪਤਾ ਲੱਗਦਾ ਗਮਲੇ ਬਣੀ ਜਾਂਦੇ ਇੱਧਰ। ਵਾਹ ਜੀ, ਇੱਥੋਂ ਬੂਟੇ ਲੈ ਕੇ ਜਾਣੇ ਆ। ਸਾਰੇ ਪਏ ਹੀ ਰਹੇ ਇੱਥੇ ਹਨਾ।
ਆਹ ਸਿੱਧੇ ਕਰਨ ਵਾਲੇ ਬੂਟੇ ਥੋੜੇ ਵਿੰਗੇ ਹੋਏ ਪਏ ਆ ਜਿਹੜੇ।
ਕਿਹੜਾ ਬਾਈ ਬੂਟਾ ਤੁਹਾਡਾ ਵਿੰਗਾ ਹੋਇਆ ਪਿਆ, ਸਿੱਧਾ ਕਰ ਦਿਓ ਇਹਨੂੰ।
ਇਹ ਫਿਰ
ਲਓ ਜੀ, ਇਧਰ ਬੂਟੇ ਹੀ ਬੂਟੇ ਕਰੇ। ਉਹ ਗੱਡੀ ਲਾਈ ਹੋਈ ਆਪਾਂ ਤੇ। ਛਾਂ ਵਾਲੇ ਅੱਗੇ ਆ ਵੀਰੇ ਬੂਟੇ।
ਹਾਂ ਬਈ
ਵਾਹ ਜੀ ਵਾਹ, ਵਾਹ ਵੱਡੀ ਨਰਸਰੀ ਆ। ਅਸੀਂ ਤੇ ਪਹਿਲੀ ਵਾਰੀ ਆਏ ਵੀਰੇ ਇੱਥੇ, ਦੱਸ ਹੀ ਪਾਈ ਸੀ ਕਿਸੇ ਨੇ।
ਠੀਕ ਹੈ ਜੀ, ਠੀਕ ਹੈ। ਇਹ ਵੀਰੇ ਫਰੂਟ ਆ ਗਿਆ ਇੱਧਰ ਆਪਣਾ ਸਾਰਾ, ਇਹ ਦੋਨੋਂ ਕਿਆਰੀਆਂ ਚ।
ਓਏ ਅੰਬ ਲੱਗੇ।
ਕਿੱਥੇ ਆ? ਵਾਹ ਜੀ ਵਾਹ।
ਇਹ ਅੰਮ੍ਰਿਤਪਾਲੀ ਆ, ਅੰਮ੍ਰਿਤਪਾਲੀ।
ਕਿਹੜਾ ਅਮਰਪਾਲੀ ਅੰਬ?
ਹਾਂਜੀ ਵੀਰ ਜੀ, ਅੰਮ੍ਰਿਤਪਾਲੀ ਦਾ ਪਹਿਲੇ ਸਾਲ ਚ ਫਲ ਆ ਜਾਂਦਾ ਵੀਰੇ ਹਾਈਬ੍ਰਿਡ ਵੈਰਾਈਟੀ ਦਾ।
ਲਓ ਜੀ, ਨਿੱਕੇ ਜਿਹੇ ਨੂੰ ਇੰਨੇ ਫਲ। ਅੱਛਾ
ਅੰਬ ਕੋਸ਼ਿਸ਼ ਕਰੀਦੀ ਖੇਤ ਲਾਉਣ ਦੀ, ਘਰੇ ਕੰਧਾਂ ਕੁੰਧਾਂ ਤੋਂ ਪਲਾਸ ਹੁੰਦਾ।
ਅੱਛਾ, ਪਹਿਲੇ ਸਾਲ ਹੀ ਇਹਨੂੰ ਲੱਗ ਜੂ ਫਲ, ਇਹ ਸਾਲ ਚ ਹੋ ਜਾਂਦਾ ਏਡਾ ਵੀਰੇ ਹਨਾ?
ਨਹੀਂ, ਜ਼ਮੀਨ 'ਚ ਲੱਗਾ ਤਾਂ ਛੇਤੀ ਵੱਧਦਾ, ਥੈਲੀ 'ਚ ਥੋੜਾ ਜਿਹਾ ਸਮਾਂ ਲੈਂਦਾ ਵੀਰੇ। ਉਹ ਜਿੱਥੇ ਬੱਝਵੀਂ ਮਿੱਟੀ 'ਚ ਇੱਥੇ ਪਿਆ ਮੰਨ ਕੇ ਚੱਲੋ ਕਿੰਨੀ ਕੁ 2-3 ਕਿੱਲੋ ਮਿੱਟੀ ਲੱਗੀ ਹੋਈ, ਜੇ ਜ਼ਮੀਨ 'ਚ ਲੱਗ ਜੇ ਕਿਤੇ।
ਓਕੇ ਠੀਕ ਆ।
ਇਹ ਮੌਸਮੀ ਦੇ ਪਲਾਂਟ ਹੈ ਜੀ।
ਆ ਮਸੰਮੀ ਆ ਗਈ।
ਇਹ ਫਰੂਟ ਰੱਖ, ਫਰੂਟ ਤੇ ਆ ਪੂਰੀ, ਅਗਲੇ ਸਾਲ ਨੂੰ ਪੂਰੀ ਪ੍ਰੋਪਰ ਖੁੱਲ ਕੇ ਫਲ ਦਊਗੀ।
ਇਹਦਾ ਕੀ ਰੇਟ ਆ ਬੂਟੇ ਦਾ? ਹਾਂਜੀ।
ਇਹ 600 ਰੁਪਏ ਦਾ ਹੀ ਐਡਾ ਬੂਟਾ ਹੈ ਆਪਣਾ ਅੰਮ੍ਰਿਤਪਾਲੀ।
ਵਾਹ ਜੀ ਵਾਹ, ਅੰਬ ਦਾ ਬੂਟਾ 600 ਰੁਪਏ। ਗਾਰੰਟੀ ਗਰੰਟੀ ਵੀਰੇ ਇਹਦੀ?
ਵੈਰਾਈਟੀ ਦੀ ਗਾਰੰਟੀ ਹੋਊਗੀ ਵੀਰੇ, ਸੁੱਕਣ 'ਚ ਕੁਛ ਵੀ ਹੋ ਜਾਏ ਉਹਦੀ ਸਾਡੀ ਕੋਈ ਗਾਰੰਟੀ ਨਹੀਂ।
ਓਕੇ ਜੀ।
ਇਹ ਚੀਕੂ ਦੇ ਬੂਟੇ ਆ ਵੀਰ ਜੀ।
ਆ ਚੀਕੂ ਤੇ ਲੈ ਕੇ ਜਾਣਾ ਯਾਰ ਜ਼ਰੂਰ, ਬੇਬੇ ਕਹਿੰਦੀ ਚੀਕੂ।
ਇਹ ਦਰਮਿਆਨਾ ਸਾਈਜ਼ ਆ ਗਿਆ ਚੀਕੂ ਦਾ, ਇਹ ਥੋੜਾ ਜਿਹਾ ਵੱਡਾ ਆ ਗਿਆ। ਇਸ ਤੋਂ ਵੱਡਾ ਦੇਖਣਾ ਪੜਿਆ ਬੂਟਾ ਵੀ ਤਾਂ ਉਹ ਗਾਂਹ ਪਏ ਹੋਏ ਆ। ਇਸ ਤੋਂ ਨਿੱਕਾ ਦੇਖਣਾ ਮੀਡੀਅਮ ਹੀ 2 ਫੁੱਟ ਦਾ।
ਇਹ ਇੱਕੋ ਵੈਰਾਈਟੀ ਆ ਵੀਰੇ ਚੀਕੂ ਦੀ?
ਹਾਂਜੀ ਵੀਰੇ,
ਨਹੀਂ, ਜਿਹੜੇ ਉਹ ਡੈਕੋਰੇਸ਼ਨ ਵਾਲੇ ਉਹ ਕਿੰਨੇ ਦੇ ਆ? ਉਹ ਜਿਹੜਾ ਉਹ।
ਬੇਬੇ ਜੀ ਨੇ ਛਤਰੀਆਂ।
ਉਹ ਪੱਖੇ ਵਰਗੇ ਪਏ 200 ਰੁਪਏ ਦਾ ਹੀ ਉਹਦਾ ਬੂਟਾ, 200 ਰੁਪਏ ਦਾ।
ਹਾਂ ਹੈ 200 ਰੁਪਏ ਦਾ ਬੂਟਾ, ਠੀਕ ਆ।
ਵਾਸ਼ਿੰਗਟੋਨੀਆ ਧਾਗਾ ਪਾਮ ਵੀ ਕਹਿ ਦਿੰਦੇ ਆ, ਵਾਸ਼ਿੰਗਟੋਨੀਆ ਵੀ ਕਹਿ ਦਿੰਦੇ ਆ,
ਕੀ ਕੀ ਕਹਿੰਦੇ ਨੂੰ?
ਇਹਨੂੰ ਇੱਕ ਐਰਿਕਾ ਪਾਮ ਜਿਹੜਾ ਉਹ ਕਿਹੜਾ ਵਾ?
ਨਾਰਮਲ ਧਾਗਾ ਪਾਮ। ਅਰੀਕਾ ਇੰਡੋਰ ਚੱਲਦਾ, ਉਹ ਗ੍ਰੀਨ ਨੈਟ ਥੱਲੇ ਪਈ ਹੋਈ।
ਉਹ ਉਧਰ।
ਹਾਂਜੀ
ਆ ਵੀ ਅੰਬ ਹੀ ਆ ਨਾ ਵੀਰੇ? ਅੱਛਾ, ਸਾਰਾ ਅਮਰਪਾਲੀ ਅੰਬ।
ਹਾਂ ਵੀਰੇ, ਅਮਰਪਾਲੀ, ਲੰਗੜਾ, ਦੁਸਹਿਰੀ, ਸਵਰਨ ਰੇਖਾ।
ਲੰਗੜਾ ਅੰਬ ਲੈ ਕੇ ਜਾਣਾ ਹੀ, ਉਹ ਵਾਹਵਾ ਚੱਲਦਾ ਹੀ ਰਿਹਾ।
ਆਹ ਕਿਹੜਾ ਅੰਬ ਆ?
ਇਹ ਚੀਕੂ ਹੈ, ਚੀਕੂ ਅੰਬ।
ਇਹਦਾ ਰੇਟ ਵੀ ਉਹੀ ਆ ਵੀਰੇ?
ਨਹੀਂ ਵੀਰੇ, 1600 ਰੁਪਏ ਦਾ ਬੂਟਾ।
ਅੱਛਾ, ਇਹ ਜਿਹੜਾ 16।
ਜਿਹੜੇ ਇੱਧਰ ਵੱਡੇ ਆ, ਵੱਡੇ ਬੈਗ 'ਚ 2-2000 ਰੁਪਏ ਦਾ।
ਕਿਹੜੇ 2000?
ਉਹ ਪੰਜਾਂ ਵੀਰੇ, 3000 ਫੜ ਲਈਆਂ। ਅੱਛਾ, ਉਹ 2-2000 ਦਾ, ਇਹ 1600 ਰੁਪਏ।
ਉਹ ਨਾਰ,
ਹਾਂਜੀ।
ਇਹ ਕਿੰਨੇ ਦਾ ਬੂਟਾ?
ਗਣੇਸ਼ ਵਾਲਾ 150, ਭਗਵਾਨ 250 ਰੁਪਏ ਦਾ।
ਅੱਛਾ।
ਗੁੰਮ ਡੇਕਾਂ ਵੀ ਹੈਗੀਆਂ ਨਾ ਵੀਰੇ ਆਪਣੇ? ਵੀਰੇ ਆਹ ਸਾਰੇ ਡੈਕੋਰੇਸ਼ਨ ਵਾਲੇ ਆ ਨਾ?
ਇੰਡੋਰ ਆ ਗਿਆ
ਲਓ ਜੀ, ਇੰਡੋਰ ਡੈਕੋਰੇਸ਼ਨ ਵਾਲੇ ਸਾਰੇ ਇਧਰ ਆਪਣੇ ਬੂਟੇ ਆ ਚੁੱਕੇ ਜੀ ਹਰੇ ਆਪਣੇ।
ਹੂੰ।
ਜਿਹੜੇ ਜਿਹੜੇ ਆਪਾਂ ਨੂੰ ਸੋਹਣੇ ਲੱਗਣਗੇ, ਆਪਾਂ ਉਹ ਸਾਰੇ ਲੈ ਜਾਣੇ ਅੱਜ। ਸਭੀ ਬੂਟੇ ਲੈ ਜਾਏਂਗੇ ਸਾਥ ਮੇਂ।
ਸਭ ਤੋਂ ਜ਼ਿਆਦਾ ਇਹਦੀ ਡਿਮਾਂਡ ਹੁੰਦੀ ਹੈ ਘਰਾਂ ਦੇ ਵਿੱਚ।
ਇੰਡੋਰ ਚੱਲਦਾ, ਹਾਂ, ਆਕਸੀਜਨ ਵਧੀਆ ਛੱਡਦਾ।
ਆ ਰੀਕ
ਅੱਛਾ, ਇਹ ਕਿੰਨੇ ਦਾ ਬੂਟਾ?
150 ਰੁਪਏ।
ਆਪਣੇ ਚੰਡੀਗੜ੍ਹ ਫਲੈਟ ਆ ਹੀ ਲਾਏ ਇਧਰ।
ਅੱਛਾ, ਇਹ 150 ਦਾ।
ਹਾਂ।
ਓਕੇ, ਤੇ ਉਹ ਵੱਡੇ?
ਉਹ ਰਕਸੋਨਾ ਪਾਮ ਔਰ
ਅੱਛਾ, ਉਹਦਾ ਕੀ ਰੇਟ ਆ?
700 ਰੁਪਏ ਦਾ ਰੀਕਾ, ਹਾਂ, ਪਲਿਆ ਹੋਇਆ ਬੂਟਾ।
ਉਹ 700 ਦਾ ਹੈ। ਉਹ ਵੀ?
ਉਹ ਰੀਕਾ ਕੈਟਨੈਟ ਵੈਰਾਈਟੀ ਹੈ, ਤੂੰ ਥੋੜਾ ਜਿਹਾ ਜ਼ਿਆਦਾ ਸੰਘਣਾ ਭਰਮਾ ਚੱਲਦਾ ਹੁੰਦਾ, ਉਹ 250 ਰੁਪਏ ਦਾ।
ਅੱਛਾ, ਉਹ 250, ਇਹ 150 ਤੇ ਉਹ ਜਿਹੜਾ 700।
ਇਹ 150। ਉਹ ਰਕਸੋਨਾ 700 ਰੁਪਏ।
ਓਕੇ ਓਕੇ। ਆਹ ਕਿਹੜਾ ਵੀਰੇ?
ਰੈਬਿਸ ਪਾਵਾਂ ਬਾਈ, ਇੰਡੋਰ ਚੱਲਦਾ ਜੀ।
ਅੱਛਾ, ਇਹ ਵੱਡਾ ਨਹੀਂ ਹੁੰਦਾ, ਕਿਹੜੇ ਰਹਿੰਦਾ?
ਫੁੱਲ ਵੀ ਮਿਲ ਜਾਣਗੇ, ਵੱਡੇ ਪਏ ਆ।
ਅੱਛਾ ਅੱਛਾ।
ਡਰਾਸੀਨਾ ਦੀਆਂ ਵੈਰਾਈਟੀਆਂ ਡਰਾਸੀਨਾ ਦੀਆਂ ਵੈਰਾਈਟੀਆਂ ਸਾਰੀਆਂ ਇੰਡੋਰ ਡੈਕੋਰੇਸ਼ਨ ਦਾ।
ਕਿਹੜੇ ਵੀਰੇ? ਲਓ ਜੀ, ਆ ਗਈਆਂ ਇੰਡੋਰ ਡੈਕੋਰੇਸ਼ਨ ਵਾਸਤੇ ਸਾਰੇ ਹਨਾ।
300 ਰੁਪਏ ਦਾ ਬੂਟਾ ਨਾ ਇਹ।
300 300। ਆ ਵੀ ਸੋਹਣੇ ਹੀਰੇ ਜੀ ਅੰਦਰ ਅੰਦਰ ਰੱਖਣ ਨੂੰ।
ਉਹ ਵਾਲਾ ਵਰਗੇ ਵੇਖੋ।
ਆ ਵੈਰਾਈਟੀ ਬੜੀ ਸੋਹਣੀ ਹਨਾ।
ਹੂੰ ਹੂੰ।
ਆ ਕਿੱਡੀ ਸੋਹਣੀ ਚੀਜ਼ ਹੈ।
ਆਵੇ ਆਵੇ ਖੁੱਲੇ।
ਆ ਵੀ ਚੀਜ਼ ਸੋਹਣੀ ਹੈ, ਆ ਵੀ ਸੋਹਣੀ ਆ।
ਹੂੰ ਹੂੰ
ਵੀ ਇੰਡੋਰ ਵਾਲੀ ਆ ਨਾ ਵੀਰੇ?
ਸਾਰਾ ਹੀ ਇੰਡੋਰ ਹੈ ਜਿਹੜਾ ਕੋਈ ਮਰਜ਼ੀ ਲੈ।
ਚਲੋ ਮੰਨ ਲਓ ਵੀ ਸੱਜਣੋ, ਜੇ ਤੁਸੀਂ ਵੀ ਲੈਣੇ ਇਦਾਂ ਤੇ ਲੈ ਸਕਦੇ ਹੋ।
ਹੂੰ। ਆਹ ਹੈਗਾ ਵਾ 100 ਰੁਪਏ ਦਾ ਬੂਟਾ ਨਾ।
100 ਰੁਪਏ, 100 ਰੁਪਏ ਆ, 200 ਰੁਪਏ।
ਇਹਦਾ ਨਾਮ ਪੜ੍ਹ ਲਓ, ਇਹਦਾ ਵੀ ਨਾਮ ਪੜ੍ਹ ਲਓ।
ਨਾ ਸਾਨੂੰ ਪੜ੍ਹਨੇ ਨਹੀਂ ਆਉਂਦੇ, ਔਖੇ ਔਖੇ ਬੜੇ ਨਾ।
ਹੂੰ।
ਲਓ ਜੀ, ਚਾਰ ਕਢਾ ਲਏ। ਇਹ ਗੁੰਮ ਡੇਕਾਂ ਨੇ ਨਾ ਵੀਰੇ?
ਹਾਂਜੀ ਵੀਰੇ, ਗੁੰਮ।
ਬੇਬੇ, ਹੋਰ ਕੀ ਕੀ ਲੈਣਾ ਆ?
ਇੱਕ ਦੂਜੀ ਡੇਕ ਆ, ਕੇਂਦੂ ਬੇਰੀ, ਕਾਠੀ ਬੇਰੀ, ਤੇ ਇੱਕ ਤੇ ਕਿੱਡੇ ਕਿੱਡੇ ਨਿੱਕੇ ਨਿੱਕੇ ਹੋਣੇ ਆ।
ਲਓ ਜੀ, ਇੱਕ ਬੂਟਾ ਆੜੂ ਤੇ ਇੱਕ ਉਹ ਕਿਹੜਾ ਸੀ?
ਠੀਕ।
ਚੀਕੂ। ਚੀਕੂ ਕਰਾ ਦੇਣੇ ਆ। ਤੇ ਜਿਹੜਾ ਚਿੱਟਾ ਆ?
100 ਰੁਪਏ ਚ ਮਿਲ ਜੂ ਅਮਰੂਦ, 100 150 ਦੀ।
ਲਓ ਵੀ ਸੱਜਣੋ, ਇੱਕ ਲੈ ਲੈ ਲਾਲ ਅਮਰੂਦ ਤੇ ਇੱਕ ਲੈ ਲੈ ਚਿੱਟੇ ਅਮਰੂਦ। ਲਓ ਵੀ ਸੱਜਣੋ, ਗਰਮੀ ਦੇ ਦਿਨ ਸ਼ੁਰੂ ਹੋ ਚੁੱਕੇ ਨੇ, ਸੋ ਤੁਸੀਂ ਸਾਰੇ ਜਾਣੇ ਵੀ ਕੋਸ਼ਿਸ਼ ਕਰਿਓ ਕਿ ਗਰਮੀਆਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਇੱਕ ਅੱਧਾ ਬੂਟਾ ਜ਼ਰੂਰ ਲਾ ਸਕੋ। ਵੱਧ ਤੋਂ ਵੱਧ, ਘੱਟ ਤੋਂ ਘੱਟ ਇੱਕ ਬੂਟਾ ਜ਼ਰੂਰ ਲਾਇਓ। ਤੇ ਆਪਾਂ ਲੈ ਲਏ ਚਾਰ ਬੂਟੇ ਛਾਂ ਵਾਲੇ ਲੈ ਲਏ, 6-7 ਬੂਟੇ ਆਪਾਂ ਲੈ ਲਏ ਫਲਾਂ ਵਾਲੇ। ਤੋਂ ਦਿਖਾਉਣੇ ਨਾਲੇ ਘਰਦਿਆਂ ਨੂੰ ਦਿਖਾਉਣੇ, ਨਾਲੇ ਦਿਖਾਉਣੇ ਤੁਹਾਨੂੰ ਕਿਹੜੇ ਕਿਹੜੇ ਲਏ ਆ, ਵਧੀਆ ਗਾਰੰਟੀ ਵਾਲੇ ਲਏ ਨਾਲੇ। ਬੇਬੇ, ਟਿਕਾ ਦੇ ਫਿਰ ਬੂਟੇ ਗੱਡੀ 'ਚ।
ਹਾਂ, ਸੋਹਣੇ ਸੋਹਣੇ ਸਾਰੇ ਲਿਆਉਣੇ ਸੀ, ਵਧੀਆ ਲਿਆਉਣੇ ਸੀ, ਉਹਨਾਂ ਦੋ ਵੀ ਨਾਲ ਦਿਓ ਹੁਣ ਪਾਉਣ ਨੂੰ।
ਬੇਬੇ, ਚੀਕੂ ਵੀ ਲੈ ਆਂਤੇ ਆ, ਆੜੂ ਵੀ ਲੈ ਆਂਤੇ ਆ, ਲੀਚੀ ਨਹੀਂ ਲਿਆਂਤੀ, ਅੰਜੀਰ ਲੈ ਆਂਦੀ ਆ।
ਚੀਕੂ ਵੀ, ਆੜੂ ਵੀ ਲਿਆਂਦੇ ਆ, ਲੀਚੀ ਵੀ ਲਿਆਂਦੀ ਆ। ਮੈਂ ਕਿਹਾ ਕਿ ਅਮਰੂਦ ਵੀ ਲੈ ਜਾਓ, ਗੁੰਮ ਡੇਕ ਲਿਆਉਣੇ ਸੀ।
ਹਾਂ, ਗੁੰਮ ਡੇਕਾਂ ਹੀ ਆ ਬੇਬੇ।
ਹਾਂ, ਤੁਸੀਂ ਖੜ ਜਾਓ ਡੱਬਿਓ,
ਉਹ ਤਾਂ ਦੋ ਲੈ ਆਏ।
ਬੰਦ ਪਿਆ ਦਰਵਾਜ਼ਾ, ਜੋ
ਜਿਵੇਂ ਫਾਟਕ ਕੋਟ ਕਪੂਰੇ ਦਾ।
ਖੋਲ ਦਿਆ ਦਰਵਾਜ਼ਾ।
ਅਜੇ ਨਹੀਂ ਖੁੱਲ, ਮੁੱਕ ਗਈ ਤਾਂ ਫੇਰ ਹੀ ਖੁੱਲਣਾ।
ਚਲੋ ਜੀ, ਡਾਲਰ ਇੰਨੇ ਪੰਗੇ ਲੈਂਦਾ ਨਾ। ਹਾਂ, ਪੈਨ ਤੇ ਦੰਦੀਆਂ ਵੱਢੀ ਚੱਲ, ਵੈਰੀ ਗੁੱਡ। ਆ ਵਿਚਾਰੇ ਹਾਰ ਕੇ ਨਾ ਉਹ ਚੱਕ ਦੰਦ ਫਸ ਗਿਆ ਤੇਰਾ, ਛਿੱਤਰ ਪੈ ਜਾਣੇ ਤੇਰੇ, ਟਿੱਡਾ ਜਿਹਾ, ਇੰਨੇ ਪੰਗੇ ਲੈਂਦਾ ਨਾ ਤੂੰ ਟਿੱਡੂ। ਲਓ ਜੀ ਬੇਬੇ, ਕਿੱਥੇ ਪਹੁੰਚ ਚੁੱਕੇ ਸਿੱਧਾ?
ਅਸੀਂ ਫਾਰਮਾਂ 'ਚ ਪਹੁੰਚ ਚੁੱਕੇ, ਹੁਣ ਬੂਟੇ ਆਪਦੇ ਹੱਥਾਂ ਨਾਲ ਲਾਵਾਂਗੇ।
ਬੇਬੇ ਨੂੰ ਸਾਡੇ ਤੇ ਮੈਂ ਕਿਹਾ ਬੇਬੇ ਮੈਂ ਲਾਇਆ ਨਾ, ਬੇਬੇ ਕਹਿੰਦੀ ਮੈਂ ਜਾਊਂਗੀ। ਮੇਰੇ ਤੇ ਸਾਡੇ ਤੇ ਯਕੀਨ ਨਹੀਂ ਆਏਗਾ ਤੁਹਾਨੂੰ?
ਤੇ ਜਾਣਾ ਨਹੀਂ? ਨਹੀਂ, ਸਾਡੇ ਤੇ ਨੀ ਯਕੀਨ।
ਕਿਉਂ ਯਕੀਨ ਕਿਉਂ ਨਹੀਂ? ਗੋਲ ਗੱਪੇ ਆਈ ਆ।
ਉਹ ਉਹਨਾਂ ਨੂੰ ਆਖਿਆ ਸੀ ਇਹ ਬੂਟਾ ਨਾ
ਲਓ ਜੀ, ਮੰਮੀ ਜੀ ਵੀ ਨਾਲ ਆਏ ਨੇ, ਕਹਿੰਦੇ ਚਾय ਲੈ ਕੇ। ਬਿਊਟੀਫੁਲ ਕਪਲ।
ਬਿਸਕੁਟ।
ਬਿਸਕੁਟ ਨਾਲ ਹੈਗੇ, ਬਿਸਕੁਟ ਹੈ, ਲੱਡੂ, ਮਿੱਠਾ, ਬਰਫੀਆਂ।
ਲੈ ਬਰਫੀ ਵੀ ਨਾਲ।
ਮੈਂ ਕਿਹਾ ਕੰਮ ਕਰਦੇ ਆ ਇੰਨਾ।
ਸਹੀ ਗੱਲ ਹੈ ਯਾਰ, ਮੌਸਮ ਬੜਾ ਸੋਹਣਾ ਯਾਰ ਅੱਜ, ਠੰਡੀ ਠੰਡੀ ਹਵਾ ਵਗ ਰਹੀ।
ਅੰਦਰ ਵੜ ਜਾਂਦਾ ਪਾਣੀ ਉੱਥੇ ਜਾਣਾ, ਮੈਂ ਜਾਣਾ, ਮੈਂ ਜਾਣਾ।
ਠੰਡਾ ਹੋ ਲੈਣ ਦੋ, ਠੰਡਾ।
ਠੰਡੇ ਹੋਏ, ਤੱਤਾ ਹੋ ਲੈਣ, ਤੱਤਾ ਹੋ ਲੈਣ, ਠੰਡਾ ਹੋ ਲੈਣ, ਤੱਤਾ ਹੋ ਲੈਣ, ਠੰਡਾ ਹੋ ਲੈਣ।
ਟੈਂ ਟੈਂ। ਲਓ ਵੀ, ਜਿੰਨੀਆਂ ਡੇਕਾਂ, ਫਲ ਫਰੂਟ ਸਾਰੇ ਬਾਹਰ ਕੱਢ ਲਏ ਗੱਡੀ ਚੋਂ। ਤੇ ਬੇਬੇ ਉਧਰ ਇੰਤਜ਼ਾਮ ਹੋ ਰਿਹਾ ਜੀ ਲਾਉਣ ਦਾ।
ਕੀ ਪਤਾ ਸਲਾਹ ਨਹੀਂ ਬਣਵਾ ਚੱਜ ਨਾਲ, ਉੱਥੇ ਖੜੋਗਾ, ਉੱਥੇ ਸਪੂਨ ਲੈ ਕੇ ਖੜੋਗਾ, ਉੱਥੇ ਖੜੋਗਾ। ਹਾਂ, ਹੁਣ ਦੋ ਵੱਟਾਂ ਪੈ ਗਈਆਂ, ਲਾਓ ਤਾਂ ਮਿੰਟ ਮਾਰੋ, ਬੋਕੀ ਮਾਰੋ।
ਸੋ ਇਧਰ ਵੱਟ ਇੱਥੇ ਇੱਕ ਆਪਾਂ ਬਹੁਤ ਸੋਹਣੀ ਚੀਜ਼ ਬਣਾਉਣੀ ਆ। ਆ ਜਿਹੜਾ ਥਾਂ ਉਸ ਵਾਸਤੇ ਛੱਡਿਆ ਵਾ। ਸੋ ਆਉਣ ਵਾਲੇ ਟਾਈਮ ਤੁਹਾਨੂੰ ਇੱਕ ਬੜੀ ਸੋਹਣੀ ਚੀਜ਼ ਇੱਥੇ ਵੇਖੂਗੀ ਆ ਸਾਰੇ ਤੇ। ਉਹ ਆਪਣਾ ਡ੍ਰੀਮ ਪ੍ਰੋਜੈਕਟ ਜੇ, ਜਲਦੀ ਬਣਾਵਾਂਗੇ ਉਹ ਆਪਾਂ ਇੱਥੇ। ਲਓ ਵੀ ਸੱਜਣੋ, ਵੱਟ ਪੈ ਗਈ। ਬੇਬੇ ਨੀਂਹ ਪੱਥਰ ਰੱਖ ਦਈਏ।
ਰੱਖ ਦੇ, ਰੱਖ ਦੇ, ਮਿੰਟ ਮਾਰੋ, ਵਾਪਸ ਨਾ ਲੈ ਕੇ।
ਲਓ ਜੀ, ਪਹਿਲਾਂ ਆਪਾਂ ਇੱਥੇ ਲਾਉਣੀ ਆ ਗੁੰਮ ਡੇਕ। ਗੁੰਮ ਡੇਕ ਹੁੰਦੀ ਜਿਹਦੀ ਛਤਰੀ ਵਰਗੀ ਛਾਂ ਹੁੰਦੀ ਆ। ਸੋ ਜਿਹੜੀ ਗਰਮੀਆਂ
ਜਿਹੜੇ ਲੁਧਿਆਣੇ ਜ਼ਿਲ੍ਹੇ ਚ ਉਹ ਬਕੈਣ ਆਂਦੇ ਆ।
ਬਕੈਣ ਕਹਿੰਦੇ ਆ ਜੀ।
ਹਾਂ, ਬਕੈਣ ਆਂਦੇ ਆ, ਆਪਾਂ ਗਡੇ ਆਂਦੇ ਆ।
ਢਿੱਡ ਬੜਾ ਮੋਟਾ ਤਾਂ ਨਹੀਂ ਲੱਗ ਰਿਹਾ? ਮੈਂ ਸਾਹ ਖਿੱਚ ਲਾ ਫਿਰ।
ਯਾ ਬਸ ਠੀਕ ਆ, ਠੀਕ ਆ।
ਮੋਟਾ ਹੀ ਲੱਗਣਾ ਜਦੋਂ ਰੋਜ਼ ਖਾਣਾ ਵਾ।
ਉਹ ਬਸ, Very good. ਅੱਜ ਬੇਬੇ ਕਹਿਣ ਨਹੀਂ ਹੱਥ ਲਾਉਣਾ, ਸਾਰੇ ਬੂਟੇ ਮੈਂ ਲਾਉਂਗਾ,
ਭਰਾਵਾ ਛੇਤੀ ਲਾ ਲਈ, ਰੋਟੀ ਵੀ ਖਾਣੀ ਆ ਘਰੇ ਜਾ ਕੇ। ਮੈਂ ਕਿਹਾ
ਭਾਵੇਂ ਰਾਤ ਪੈ ਜੇ ਭਾਵੇਂ ਸਵੇਰ ਹੋ ਜੇ।
ਪਰ ਇਹ ਵੀ ਸ਼ਰਤ ਆ, ਤੁਸੀਂ ਵੀ ਨਹੀਂ ਜਾਣਾ ਉਹਨਾਂ ਚਿਰ।
ਹਾਂ, ਜਿੰਨਾ ਟਾਈਮ ਲੱਗਦੇ ਨੇ ਉਹਨਾਂ ਟਾਈਮ
ਅਸੀਂ ਤਾਂ ਚਲੇ ਜਾਣਾ, ਫਿਰ ਰੋਟੀ ਨਹੀਂ ਖਾਣੀ ਰਾਤ ਨੂੰ?
ਤੁਹਾਨੂੰ ਕਿਸੇ ਨੂੰ ਨਹੀਂ
ਜੇ ਜਾ ਕੇ ਬਣਾਉਂਗੀ ਤੇ ਰੋਟੀ ਖਾਊਂਗੀ।
ਤੁਸੀਂ ਵੇਖਣਾ ਬਸ ਕੰਮ ਕਰਦੇ ਨੂੰ।
ਤੁਹਾਨੂੰ ਕਿਸੇ ਨੂੰ ਨਹੀਂ, ਵੇਖੋ ਤੇ ਹੈਰਾਨ ਹੀ ਹੋਵੋ ਬਸ।
ਬਸ ਆਹੋ, ਹਜੇ ਤਾਂ ਪਹਿਲੀ ਨਹੀਂ ਲਾਈ।
ਤੂੰ ਘਰ ਕਿਉਂ ਜਾਣਾ?
ਬੇਬੇ ਨੂੰ ਸਾਡੇ ਤੇ ਯਕੀਨ ਹੀ ਨਹੀਂ ਹੈਗਾ। ਬੇਬੇ ਕਹਿੰਦੀ ਮੈਂ ਆਪ ਨਾਲ ਆਊਂ, ਆਪ ਬੂਟੇ ਲਵਾਉਣੇ ਆ।
ਤੇ ਹੋ ਜਦੋਂ ਮੇਰਾ ਪੁੱਤ ਲਾਉਂਦਾ, ਤੂੰ ਤਾਂ ਲਾਉਂਦਾ ਲਬੜ ਕੱਟੇ ਖੜੇ ਦੋਵੇਂ ਜਾਣੇ।
ਕਰਾਤੀ ਬੇਇੱਜ਼ਤੀ, ਤੂੰ ਮੇਰੀ ਵੀ ਨਾ ਬੇਇੱਜ਼ਤੀ ਕਰਾ ਦਿਆ ਕਰ। ਬੇਬੇ ਕੈਮਰਾਮੈਨ ਜਿਹਾ ਫੜ ਕੇ ਕੁੱਟਣ ਵਾਲਾ ਹੀ।
ਖੁੰਡੀ ਮਾਰੇ ਤੇ ਗਿੱਟੇ ਦੀ ਜਦੋਂ ਵਾਹ ਦੀ ਲੜਦਾ ਫਿਰੇ।
ਲਓ ਵੀ ਸੱਜਣੋ, ਤੁਸੀਂ ਜਦੋਂ ਵੀ ਬੂਟੇ ਲਾਉਣੇ ਆ ਨਾ, ਆ ਲਫਾਫਾ ਜਿਹਾ ਲਾ ਕੇ,
ਹਾਂ, ਲਫਾਫਾ ਲਾਉਣਾ ਪੈਂਦਾ।
ਲਫਾਫਾ ਲਾ ਕੇ ਤੇ ਫਿਰ ਇਸਕੇ ਕੱਪੜੇ ਉਤਾਰ ਦੇਂਗੇ।
ਹਾਂ, ਚੜ ਦੇ।
ਜੜਾਂ ਵਿੱਚ ਆਈਆਂ ਪਈਆਂ।
ਹਾਂ।
ਜੜਾਂ ਦੇ ਕਿੱਥੋਂ ਤੱਕ ਫੈਲੀਆਂ ਪਈਆਂ ਜੇ।
ਚੜ੍ਹਦੀ ਕਲਾ 'ਚ ਰੱਖੀ ਰੱਬਾ, ਹੁਣ ਸਾਡੇ ਬੂਟੇ ਤਾਂ ਬੋਰ ਜਿਹੜੇ ਜਿਹੜੇ ਹੋ ਜਾਣ। ਹਾਂ ਲਿਆ
ਲਾਵੇ ਬੇਬੇ। ਲਓ ਜੀ, ਬੇਬੇ ਅੱਜ ਕਹਿੰਦੀ ਮੈਂ ਪੂਰਾ 1.25 ਲੱਖ ਬੂਟਾ ਲਾਉਣਾ ਜੇ। Very good.
ਚੱਕ, very Good, very good.
1.25 lakh ਮੀਂਹ ਜਾਂ ਇੱਕ ਬੂਟਾ ਲਾਉਣਾ ਬੇਬੇ ਨੇ ਲਾਤਾ।
ਲਾ।
ਸੋ ਬਾਕੀ ਬੂਟੇ ਆਪਣੇ ਪਏ ਆ, ਸੋ ਵੀ ਹੌਲੀ ਹੌਲੀ ਕਰਕੇ ਇਹਦੀ ਇੱਕ ਟਾਹਣੀ ਟੁੱਟ ਗਈ। ਇੱਕ ਮਿੰਟ ਬੇਬੇ, ਧਿਆਨ ਨਾਲ।
ਨਹੀਂ, ਮੈਂ ਸਿੱਧਾ ਕਰਦੀ ਭਰਾਵਾ, ਸਿੱਧਾ ਕੀਤਾ।
ਸੋ ਸੱਜਣੋ, ਇਹ ਹੈਗੀ ਆ ਗੁੰਮ ਡੇਗ।
ਕੋਈ ਨਹੀਂ, ਤੁਰ
ਇਹ ਡੇਕ ਦੀ ਛਾਂ ਬੜੀ ਸੋਹਣੀ ਹੁੰਦੀ, ਛਤਰੀ ਵਾਂਗੂ।
ਆਪਣੀ ਡੇਕਾਂ ਨੂੰ ਕੋਈ ਗੁੰਮ ਨਾ ਕਰ ਦੇ।
ਕੋਈ ਗੁੰਮ ਹੀ ਨਾ ਕਰਦੇ, ਹੋਰ ਤੇ ਕਿਹਨੇ ਕਰਨਾ ਗਾਂ ਘੁਣਾ ਜੇ।
ਬੱਕਰੀਆਂ ਆਉਂਦੀਆਂ,
ਹਾਂ,
ਸੋ ਚਾਰ ਗੁੰਮ ਡੇਕਾਂ ਜੇ, ਇੱਕ ਆ ਉਹ ਤੇ ਉਹ
ਬੱਕਰੀਆਂ ਆਉਂਦੀਆਂ ਤੇ ਕੰਮ।
ਬੂਟੇ ਕਿੱਡੇ ਸੋਹਣੇ ਲੱਗਦੇ ਪਏ ਹਨਾ।
ਬੂਟੇ ਹਨਾ। ਤੇ ਬਾਕੀ ਮਿੱਤਰੋ, ਆਪਾਂ ਇੱਥੇ ਫਲਾਂ ਦੇ ਬੂਟੇ ਲਾ ਦੇਣੇ।
ਹੂੰ
ਛੇਤੀ ਆਪਣਾ ਜਿਹੜਾ ਆਪਾਂ ਡ੍ਰੀਮ ਪ੍ਰੋਜੈਕਟ ਇੱਥੇ ਸੋਚ ਰਹੇ, ਉਹ ਤੁਹਾਨੂੰ ਛੇਤੀ ਵੇਖਣ ਨੂੰ ਮਿਲੂਗਾ। ਬੜੀ
ਇੱਥੋਂ ਹੀ ਆਪਾਂ ਨਿੰਬੂ ਤੋੜ ਲਿਆ ਕਰਨੇ ਆ, ਇੱਥੋਂ ਹੀ
ਹੂੰ
ਬੜੀ ਸੋਹਣੀ ਚੀਜ਼।
ਇੱਥੇ ਚੀਕੂ ਤੋੜ ਲਿਆ ਕਰਨੇ ਆ, ਇੱਥੇ ਹੀ ਅਮਰੂਦ ਤੋੜ ਲਿਆ ਕਰਨੇ, ਚਮਚਾ ਕਰਦ ਲਿਆ ਕਰਨੇ, ਚੀਰ ਕੇ ਖਾ ਲਿਆ ਕਰਨੇ ਆ, ਚੀਕੂ ਪਕਾ ਲਿਆ
ਅਮਰੂਦ ਤੋੜ ਲਿਆ।
ਤੇ ਪਾਣੀ ਵੀ ਫਿਰ ਲਾਇਆ ਕਰਨਾ ਆ।
ਕਰ। ਕੋਈ ਨੀ, ਬਟਨ ਹੀ ਨੱਪਣਾ, ਆਪਾਂ ਕਿਹੜੇ ਤੇ ਗੇੜਾ ਪਾਉਣਾ।
ਲਓ ਜੀ, ਇਹਨੂੰ ਚੰਗੀ ਤਰ੍ਹਾਂ ਕਰਕੇ ਯੋਗਦਾਨ ਪਾਓ, ਫਿਰ ਲੜਨਾ ਪੈਣ ਕੀ ਨਿੰਮ ਮੈਂ ਲਾਈ, ਬੂਟਾ ਮੈਂ ਲਾਇਆ।
ਹੂੰ ਹੂੰ
ਨਹੀਂ, ਐ ਕਰਾਂਗੇ ਜ਼ਰੂਰ।
ਲਓ ਜੀ, ਆਹ ਜਿਹੜੀ ਡੇਕ ਮੰਮੀ ਕਹਿੰਦੇ ਮੈਂ ਲਾਉਣੀ ਆ, ਇਹ ਮੇਰੇ ਨਾਲ। Very good.
Waheguru.
ਸਿੱਧੀ ਕਰ ਦਿਓ।
ਇਹ ਐ ਹਵਾ ਵਗਦੀ ਆ ਨਾ।
ਨਹੀਂ ਨਹੀਂ, ਆ ਥੱਲੇ ਸਿੱਧਾ ਕਰ ਦਿਓ, ਮਿੱਟੀ ਪਾ ਦੇ ਲੰਮ।
ਪਾ ਦੋ, ਪਾ ਦੋ।
ਇਹਦੇ ਨਾਲ ਉੱਤੇ ਹੁਣ ਆਪਾਂ ਪਾਣੀ ਜਿਹਾ ਪਾ ਦਾਂਗੇ ਹਨਾ।
ਬੇਬੇ ਕਿੰਨੀਆਂ ਲੱਗੀਆਂ?
ਦੋ ਐ ਤਾਂ ਦੋ ਹੀ ਲੱਗੀਆਂ, 2.25 ਲੱਖ ਲੱਗ ਗਈਆਂ, 2.25 ਲੱਖ।
2.25 ਲੱਖ ਲਾ ਤੀਆਂ।
ਚਲੋ ਚਲੋ, ਲਾ ਲਾ ਮਿੰਟ ਮਾਰੋ।
ਆ ਜਿਹੜੀ ਨਿੰਮ ਸਾਡੇ ਬਾਪੂ ਦੇ ਨਾਲ, ਸੋ ਇਹਨਾਂ ਨਿੰਮਾਂ ਨੂੰ ਆਪਾਂ ਚੰਗੀ ਤਰ੍ਹਾਂ ਪਾ ਲਾਂਗੇ। ਠੀਕ ਆ ਬੇਬੇ?
ਹੋਰ ਪਾਣੀ ਪਾਵਾਂਗੇ ਫੇਰ ਹੀ ਹੋਣੇ, ਪਾਣੀ ਦੇ ਭੁੱਖੇ ਹੁੰਦੇ ਪਏ।
ਨਿੰਮਾਂ ਨੂੰ ਪੁੱਤਾਂ। ਹਾਂ, ਵੈਰੀ ਗੁੱਡ ਬੇਬੇ, ਜਮਾਂ ਸਿੱਧੀ ਆ। ਹੁਣ ਲਾਉਣ ਲੱਗੇ ਚੌਥੀ ਡੇਕ। ਓ ਵਾਹਿਗੁਰੂ ਸੱਚਾ ਪਾਤਸ਼ਾਹ ਮਿਹਰ ਕਰੀ। ਲਓ ਵੀ ਸੱਜਣੋ, ਡੇਕਾਂ ਆਪਣੀਆਂ ਲੱਗ ਗਈਆਂ। ਹੁਣ ਆਪਣੇ ਫਰੂਟ ਵਾਲੇ ਬੂਟੇ ਆ, ਅੱਜ ਜਿਵੇਂ ਆਪਣੇ ਹੋ ਗਿਆ ਅਮਰੂਦ ਹੋ ਗਿਆ, ਅੰਜੀਰ ਵਾਲਾ ਪਿਆ, ਆੜੂ ਹੋ ਗਏ, ਤੇ ਹੋਰ ਕੀ ਸੀ? ਕਿੰਨੂ ਸੀਗੇ, ਕੀ ਸੀ ਇੱਕ ਹੋਰ ਆ?
ਚੀਕੂ।
ਚੀਕੂ। ਹਾਂ, ਚੀਕੂ ਵੀ ਪਿਆ। ਸੋ ਆਪਾਂ ਉਹਨਾਂ ਤੋਂ ਵਰਮੀ ਕੰਪੋਸਟ ਵੀ ਲੈ ਕੇ ਆਂਦੀ ਸੀ, ਜੋ ਕਿ ਉਹ ਖੁਦ ਆਪ ਤਿਆਰ ਕਰਦੇ ਨੇ। ਸੋ ਸੱਜਣੋ, ਜਿਹੜੀ ਵਰਮੀ ਕੰਪੋਸਟ ਆ ਨਾ, ਇਹ ਆਪਾਂ ਥੋੜੀ ਜਿਹੀ ਜਿਹੜੇ ਫਲਾਂ ਵਾਲੇ ਬੂਟੇ ਆ, ਉਹਨਾਂ ਦੇ ਥੱਲੇ ਪਾਉਣੀ ਆ ਜ਼ਰੂਰ, ਕਿਉਂਕਿ ਇਹਨਾਂ ਨੂੰ ਲੋੜ ਆ।
ਹੂੰ
ਉਹ ਨਿੰਮਾਂ ਤੇ ਡੇਕਾਂ ਤੇ ਹੋ ਜਾਂਦੀਆਂ ਛੇਤੀ। ਸੋ ਇਹ ਥੋੜੀ ਥੋੜੀ ਪਾ ਦਾਂਗੇ। ਤਾਂ ਵੀ ਆਪਾਂ ਕੱਪੜੇ ਉਤਾਰ ਕੇ ਛੇਮ ਛੇਮ ਕਰ ਦਾਂਗੇ ਇਹਦੀ। ਲਓ ਜੀ, ਅਮਰੂਦਾਂ ਦਾ ਬੂਟਾ ਇਹਦੇ ਤੇ ਵੀ ਪਾ ਦਈਏ,
ਹੂੰ ਥੋੜੀ ਪਾ ਦੋ।
ਇਹਦੇ ਆਲੇ ਦੁਆਲੇ ਵੀ ਥੋੜੀ ਥੋੜੀ ਪਾ ਦਾਂਗੇ। Very good. ਲਓ ਜੀ, ਲਓ ਜੀ, ਨਿੰਬੂਆਂ ਦਾ ਬੂਟਾ ਡੈਡੀ ਕਹਿੰਦੇ ਮੈਂ ਲਾਉਣਾ, ਕਹਿੰਦੇ ਗਰਮੀਆਂ 'ਚ ਮੈਂ ਸਕੰਜਵੀ ਬਣਾ ਕੇ ਪੀਆ ਕਰਨੀ ਆ। ਹੈਂ ਡੈਡੀ ਜੀ?
ਹੋਰ।
ਚਲੋ ਪਾ ਦੋ ਮਿੱਟੀ। ਵਾਹਿਗੁਰੂ।
ਧੰਨ ਗੁਰੂ ਰਾਮਦਾਸ।
ਲਓ ਵੀ ਸੱਜਣੋ, ਆਹ ਲਾਗੇ ਜੀ ਆਪਣਾ ਚੀਕੂਆਂ ਦਾ ਬੂਟਾ। ਲਓ ਵੀ ਸੱਜਣੋ, ਇੱਧਰ ਸਾਰੇ ਬੂਟੇ ਲਾ ਦਿੱਤੇ। ਤੁਸੀਂ ਸੋਚਦੇ ਹੋਵੋਗੇ ਆ ਆਪਣੇ ਡੇਕਾਂ ਕਿਉਂ ਲਾਈਆਂ, ਕਿ ਫਲਾਂ ਵਾਲੇ ਬੂਟੇ ਇਹਨਾਂ ਦੀ ਥਾਂ ਫਲਾਂ ਵਾਲੇ ਬੂਟੇ ਲਾ ਦਿੰਦੇ। ਇਹਦੇ ਪਿੱਛੇ ਵੀ ਇੱਕ ਰਾਜ ਆ। ਉਹ ਰਾਜ ਕੀ ਆ, ਉਹ ਤੁਹਾਨੂੰ ਅੱਗੇ ਪਤਾ ਲੱਗ ਜਾਣਾ। ਉਹ ਸਾਰੇ ਬੂਟੇ ਲਾ ਦੇ। ਬੇਬੇ, ਕਿੰਨਾ ਸੋਹਣੇ ਲੱਗ ਰਹੇ ਆ।
ਮੈਂ ਦਸੰਬਰ ਪਹਿਲਾਂ ਸੋਹਣਾ ਖੇਤ ਲੱਗਣ ਲੱਗ ਪਿਆ ਅੱਜ ਹੀ।
ਹਨਾ?
ਅਜੇ ਪਾਣੀ ਵੀ ਨਹੀਂ ਛੱਡਿਆ।
ਹਾਂ, ਹੁਣ ਆਪਾਂ ਇਹਨਾਂ ਸਾਰਿਆਂ ਨੂੰ ਪਾਣੀ ਪਾਵਾਂਗੇ।
ਹਾਂ, ਵਧੀਆ। ਅੱਜ ਬੜੇ ਦਿਨਾਂ ਵਿੱਚ ਮਿੱਟੀ ਨਾਲ ਮਿੱਟੀ ਹੋਈ ਤੇ ਬੜਾ ਮਜ਼ਾ ਆਇਆ।
ਕਿਉਂ ਬੇਬੇ, ਪਹਿਲਾਂ ਕਬੱਡੀ ਖੇਡਦੀ ਰਹੀ ਸੀ?
ਘਰੇ ਦੇ ਬੈੱਡ ਦੇ ਸੌ ਰਹੀ ਦਾ ਸਾਡੇ ਮਿੱਟੀ ਥੋੜ੍ਹਾ ਆਈਦਾ।
ਸੋ ਸੱਜਣੋ, ਜੇ ਵਲੌਗ ਵਧੀਆ ਲੱਗਾ, ਉਹ ਕਿਵੇਂ ਲੱਗਾ ਉਹ ਤੁਸੀਂ ਕਮੈਂਟਾਂ 'ਚ ਦੱਸ ਹੀ ਦਿਓ। ਸੋ ਸਾਡੇ ਕਹੇ ਤੇ ਇੱਕ ਵਾਰੀ ਤੁਸੀਂ ਵੀ ਇੱਕ ਅੱਧਾ ਬੂਟਾ ਜ਼ਰੂਰ ਲਾਇਆ ਜੀ, ਕਿਉਂਕਿ ਗਰਮੀਆਂ ਆ ਰਹੀਆਂ।
ਬਹੁਤ ਸੋਹਣਾ ਲੱਗਾ। ਸੋਹਣਾ।
ਕਿ ਇਹ ਬੂਟਿਆਂ ਨਾਲ ਇਹ ਹੁੰਦਾ ਕਿ ਜਿਹੜੇ ਵਿਚਾਰੇ ਪੰਛੀ, ਇਹਨਾਂ ਨੂੰ ਵੀ ਆਪਦਾ ਘਰ ਪਾਉਣ ਨੂੰ ਇੱਕ
ਇਹਨਾਂ ਨੇ ਘਰ ਪਾਉਣ ਨੂੰ ਬਣਾ ਦਿੱਤੇ ਆ।
ਜਗ੍ਹਾ ਮਿਲ ਜਾਂਦੀ ਆ ਵਿਚਾਰੇ, ਨਹੀਂ ਤਾਂ ਇਦਾਂ ਭੱਜੇ ਰਹਿੰਦੇ ਆ।
ਹਾਂ, ਭੱਜੇ ਫਿਰਦੇ ਰਹਿੰਦੇ ਆ।
ਸੋ ਕਮੈਂਟ ਕਰਕੇ ਦੱਸਿਓ ਜੇ ਵਲੌਗ ਵਧੀਆ ਲੱਗਾ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you so much, love you ਬੇਬੇ। Thank you ਕਰ ਦੋ।
Thank you.